ਗੁਰੂ ਪਿਆਰਿਓ, ਅਸੀਂ ਤਾਂ ਕੇਵਲ ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਹੀ ਕਰ ਲਈਏ ਤਾਂ ਸਾਡੇ ਕਰੋੜਾਂ ਹੀ ਪਾਪ ਜਿਹੜੇ ਕਰੋੜਾਂ ਕਰੋੜਾਂ ਜਨਮਾਂ ਤੋਂ ਚਿੰਬੜੇ ਹੋਏ ਨੇ, ਉਹ ਉਤਰ ਜਾਂਦੇ ਨੇ। ਤੇ ਜੇ ਕਿਤੇ ਸਤਿਗੁਰਾਂ ਦੀ ਬਾਣੀ ਪੜ੍ਹ ਕੇ, ਸਮਝ ਕੇ ਆਪਣੇ ਜੀਵਨ ਦਾ ਆਧਾਰ ਬਣਾ ਲਈਏ ਤਾਂ ਅਸੀਂ ਸਤਿਗੁਰ ਦਾ ਰੂਪ ਬਣ ਜਾਵਾਂਗੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਸਤਿਗੁਰ ਦਾ ਰੂਪ ਬਣਾ ਰਹੀ ਹੈ ਸਾਨੂੰ। ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀਐ। ਜਦੋਂ ਗੁਰੂ ਘਰਾਂ ਦੇ ਵਿੱਚੋਂ ਗੁਰੂ ਕੇ ਵਜ਼ੀਰ ਭਾਈ ਸਾਹਿਬ ਜੀ ਹੁਕਮਨਾਮਾ ਸਾਹਿਬ ਲੈਂਦੇ ਹਨ ਨਾ, ਤਾਂ ਪਹਿਲਾਂ ਮੰਗਲਾਚਰਨ ਦੇ ਰੂਪ ਦੇ ਵਿੱਚ ਪੜ੍ਹਦੇ ਨੇ। ਤੁਸੀਂ ਵੀ ਸਾਰਿਆਂ ਨੇ ਨਾਲ ਇਹ ਪੰਕਤੀਆਂ ਪੜ੍ਹੀਆਂ ਹੋਣਗੀਆਂ। ਇਹ ਪੰਕਤੀਆਂ ਨੇ: ਸੋ ਕਹੁ ਟਲ ਗੁਰ ਸੇਵੀਐ। ਗੁਰੂ ਪਿਆਰਿਓ, ਟੱਲ ਭੱਟ ਸਾਹਿਬਾਨ ਜੀ ਦਾ ਨਾਮ ਹੈ। ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦਾ ਸਜਿਆ ਹੋਇਆ ਦਰਬਾਰ ਹੈ। ਸਜੇ ਹੋਏ ਦਰਬਾਰ ਦੇ ਵਿੱਚ ਗੁਰੂ ਅੰਗਦ ਪਾਤਸ਼ਾਹ ਜੀ ਤਖਤ 'ਤੇ ਬਿਰਾਜਮਾਨ ਨੇ। ਬਸ ਜਦੋਂ ਗੁਰੂ ਨਾਨਕ ਮਹਾਰਾਜ ਸਰੀਰਕ ਰੂਪੀ ਚੋਲੇ ਨੂੰ ਤਿਆਗਦੇ ਨੇ, ਬਸ ਸਰੀਰ ਹੀ ਬਦਲਦੇ ਨੇ, ਸਰੀਰ ਰੂਪੀ ਚੋਲਾ ਹੀ ਬਦਲਦੇ ਨੇ। ਜੋਤ ਓਹਾ ਜੁਗਤ ਸਾਏ ਸ਼ਹਿ ਕਾਇਆ ਪੇਰ ਪਲਟੀ ਹੈ। ਉਹੀ ਜੋਤ ਹੈ, ਉਹੀ ਵਿਚਾਰ ਨੇ, ਉਹੀ ਸਤਿਗੁਰਾਂ ਦਾ ਨੂਰਾਨੀ ਦੀਦਾਰ ਹੈ। ਬਸ ਇੱਕ ਸਰੀਰਕ ਰੂਪੀ ਚੋਲਾ ਬਦਲਿਆ ਹੈ, ਨਾਨਕ ਰੂਪੀ ਚੋਲਾ ਉਤਾਰ ਕੇ ਅੰਗਦ ਰੂਪੀ ਚੋਲਾ ਪਹਿਨ ਲਿਆ ਹੈ। ਆਖੋ ਸਤਨਾਮ। ਤੇ ਹੁਣ ਗੁਰੂ ਅੰਗਦ ਸਾਹਿਬ ਮਹਾਰਾਜ ਪਾਤਸ਼ਾਹ ਦਾ ਦਰਬਾਰ ਸਜਿਆ, ਪ੍ਰਤੱਖ ਗੁਰੂ ਨਾਨਕ ਨੇ, ਗੁਰੂ ਨਾਨਕ ਦੀ ਦੂਜੀ ਜੋਤ, ਜਿਹੜੇ ਭਾਈ ਲਹਿਣਾ ਜੀ ਤੋਂ ਗੁਰੂ ਅੰਗਦ ਪਾਤਸ਼ਾਹ ਬਣੇ ਨੇ। ਸਤਿਗੁਰਾਂ ਦੇ ਦਰਬਾਰ ਦੀ ਸ਼ੋਭਾ ਕਰਦਿਆਂ ਹੋਇਆਂ ਭੱਟ ਸਾਹਿਬਾਨ ਕਹਿ ਰਹੇ ਨੇ, ਭੱਟ ਟੱਲ ਜੀ, ਸੋ ਕਹੁ ਟਲ ਗੁਰ ਸੇਵੀਐ। ਹੇ ਟੱਲ, ਦੁਨੀਆ ਨੂੰ ਆਖ ਕਿ ਗੁਰੂ ਅੰਗਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸੋਭਾ ਕਰਨੀ ਚਾਹੀਦੀ ਹੈ, ਗੁਰੂ ਨੂੰ ਯਾਦ ਕਰਨਾ ਚਾਹੀਦਾ ਹੈ, ਗੁਰੂ ਨੂੰ ਸੇਵਣਾ ਚਾਹੀਦਾ ਹੈ, ਜਪਣਾ ਚਾਹੀਦਾ ਹੈ।
ਕਦੋਂ? ਅਹਨਿਸ ਸਹਿਜ ਸੁਭਾਏ। ਅਹਨਿਸ, ਇਹ ਮਤਲਬ ਦਿਨ, ਨਿਸ ਮਤਲਬ ਰਾਤ। ਦਿਨ ਰਾਤ ਗੁਰੂ ਨੂੰ ਯਾਦ ਕਰਨਾ ਚਾਹੀਦਾ, ਗੁਰੂ ਨੂੰ ਜਪਣਾ ਚਾਹੀਦਾ। ਸਹਿਜ ਅਵਸਥਾ ਦੇ ਵਿੱਚ ਆ ਕੇ, ਅਡੋਲ ਅਵਸਥਾ ਦੇ ਵਿੱਚ ਆ ਕੇ, ਜਿਹੜਾ ਮਨ ਹੈ ਨਾ, ਮਨ ਨਾ ਭਟਕੇ। ਜੇ ਮਨ ਗੁਰੂ ਦਾ ਬਣ ਗਿਆ ਤਾਂ ਗੁਰੂ ਦਾ ਹੀ ਬਣ ਕੇ ਰਵੇ, ਦਰ ਦਰ ਤੇ ਜਾ ਕੇ ਝੁਕਦਾ ਨਾ ਫਿਰੇ। ਇਹ ਜਿਹੜਾ ਸਿਰ ਹੈ ਨਾ, ਜਿਹਦੇ ਵਿੱਚ ਸੁਰਤ ਹੈ, ਜਿਹਦੇ ਵਿੱਚ ਅਕਲ ਹੈ, ਜਿਹਦੇ ਵਿੱਚ ਸਮਝ ਹੈ, ਇਹ ਸਿਰ ਹੀ ਉਹਨੂੰ ਆਖਿਆ ਜਾਂਦਾ ਜੋ ਸਿਰ ਦਰ ਦਰ ਪੇ ਝੁਕੇ ਉਸੇ ਸਰ ਨਹੀਂ ਕਹਤੇ, ਜਿਸ ਦਰ ਪੇ ਸਰ ਨਾ ਝੁਕੇ ਉਸੇ ਦਰ ਨਹੀਂ ਕਹਤੇ। ਇਹ ਸਿਰ ਦਰ ਦਰ ਤੇ ਵੀ ਨਹੀਂ ਝੁਕਣਾ ਚਾਹੀਦਾ ਤੇ ਇਹ ਸਿਰ ਇੱਕ ਦਾ ਬਣ ਕੇ ਰਹਿਣਾ ਚਾਹੀਦਾ ਹੈ, ਕਿਉਂਕਿ ਇਸ ਸਿਰ ਦੇ ਵਿੱਚ ਸਮਝ ਹੈ, ਸੂਝ ਹੈ, ਅਕਲ ਹੈ। ਤੇ ਗੁਰੂ ਪਿਆਰਿਓ, ਇਹ ਸਿਰ ਸਤਿਗੁਰ ਨੂੰ ਸੌਂਪ ਦੇਣਾ ਚਾਹੀਦਾ ਹੈ। ਇਹ ਸਿਰ ਦੇ ਵਿੱਚ ਜਿਹੜੀ ਮੱਤ ਹੈ, ਇਹ ਗੁਰੂ ਅੱਗੇ ਰੱਖ ਦੇਣੀ ਚਾਹੀਦੀ ਹੈ। ਜਦੋਂ ਅਸੀਂ ਗੁਰੂ ਪਾਤਸ਼ਾਹ ਨੂੰ ਮੱਥਾ ਟੇਕਦੇ ਹਾਂ, ਨਤਮਸਤਕ ਹੁੰਦੇ ਹਾਂ ਨਾ, ਮੱਥਾ ਟੇਕਣ ਦਾ ਭਾਵ ਹੀ, ਮਤਲਬ ਹੀ ਇਹ ਹੈ ਕਿ ਗੁਰੂ ਪਾਤਸ਼ਾਹ ਜੀ, ਅਸੀਂ ਆਪਣਾ ਸੀਸ ਆਪ ਜੀ ਨੂੰ ਭੇਟਾ ਕਰ ਦਿੱਤਾ ਹੈ। ਭਾਵ ਅਸੀਂ ਆਪਣੀ ਸੁਰਤ, ਆਪਣੀ ਸਮਝ, ਆਪਣਾ ਦਿਮਾਗ ਆਪ ਜੀ ਨੂੰ ਸਮਰਪਿਤ ਕਰ ਦਿੱਤਾ ਹੈ ਤੇ ਤੁਸੀਂ ਜਿਵੇਂ ਮਰਜ਼ੀ ਵਰਤੋ, ਇਹ ਤੁਹਾਡਾ ਹੈ ਅੱਜ ਤੋਂ। ਤੇ ਗੁਰੂ ਪਿਆਰਿਓ, ਭੱਟ ਟੱਲ ਜੀ ਕਹਿ ਰਹੇ ਨੇ, ਹੇ ਭੱਟ ਟੱਲ, ਦੁਨੀਆ ਨੂੰ ਆਖ ਕਿ ਦਿਨ ਰਾਤ ਗੁਰੂ ਨੂੰ ਯਾਦ ਕਰਨਾ ਚਾਹੀਦਾ ਹੈ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਉਹਦੇ ਨਾਲ ਕੀ ਹੋਏਗਾ ਜੇ ਦਿਨ ਰਾਤ ਅਡੋਲਤਾ ਦੇ ਵਿੱਚ ਰਹਿ ਕੇ ਗੁਰੂ ਨੂੰ ਜਪਾਂਗੇ? ਤਾਂ ਅੱਗੇ ਫਰਮਾਉਣਾ ਕਰਦੇ ਨੇ। ਤੇ ਗੁਰੂ ਪਿਆਰੇ, ਰੋਜ਼ ਇਹ ਪੰਕਤੀਆਂ ਪੜ੍ਹਦੇ ਵੀ ਆ, ਸੁਣਦੇ ਵੀ ਆ। ਜਿਸ ਦਿਨ ਇਹ ਪੰਕਤੀਆਂ ਜੀਵਨ ਦਾ ਗਹਿਣਾ ਬਣ ਜਾਣ, ਤਰ ਜਾਵਾਂਗੇ। ਦਰਸ਼ਨ ਪਰਸੈ ਗੁਰੂ ਕੈ, ਜਿਸ ਦਿਨ ਅਸੀਂ ਗੁਰੂ ਦੇ ਦਰਸ਼ਨ ਪਰਸ ਲਏ, ਦੀਦਾਰੇ ਹੋ ਗਏ, ਜਿਸ ਦਿਨ ਗੁਰੂ ਦੇ ਚਰਨ ਫੜ ਲਏ, ਗੁਰੂ ਦੇ ਚਰਨ ਸਾਡੇ ਹਿਰਦੇ ਵਿੱਚ ਵਸ ਗਏ, ਗੁਰੂ ਦਾ ਸ਼ਬਦ, ਗੁਰੂ ਦਾ ਗਿਆਨ ਸਾਡੀ ਸੁਰਤ ਵਿੱਚ ਵਸ ਗਿਆ, ਜਨਮ ਮਰਨ ਦੁੱਖ ਜਾਏ। ਇਹ ਜਿਹੜਾ ਜਨਮ ਮਰਨ ਦਾ ਗੇੜ ਪਿਆ ਹੋਇਆ ਨਾ, ਇਹ ਕੱਟਿਆ ਜਾਏਗਾ। ਤੇ ਗੁਰੂ ਪਿਆਰਿਓ, ਇਹ ਸਤਿਗੁਰ ਦੀ ਬਖਸ਼ਿਸ਼ ਸਦਕਾ ਹੀ ਹੋਏਗਾ, ਕਿਰਪਾ ਸਦਕਾ ਹੀ ਹੋਏਗਾ। ਤਾਂਹੀਓ ਭੱਟ ਸਾਹਿਬਾਨਾਂ ਨੇ ਆਖਿਆ, ਗੁਰੂ ਅੰਗਦ ਸਾਹਿਬ ਮਹਾਰਾਜ ਦਾ ਦਰਬਾਰ ਐਡਾ ਕਮਾਲ ਦਾ ਤੇ ਇੰਨਾ ਸੋਹਣਾ ਸਜਿਆ ਹੋਇਆ, ਜੇ ਕੋਈ ਆਪਣੀ ਮੱਤ ਗੁਰੂ ਦੇ ਅੱਗੇ ਰੱਖ ਦੇਵੇ, ਉਹਦੇ ਬੇੜੇ ਪਾਰ ਹੋ ਜਾਣਗੇ, ਉਹ ਦੁਨੀਆ ਤੋਂ ਤਰ ਜਾਏਗਾ। ਸੋ ਇਹ ਹੈ ਸਤਿਗੁਰ ਦੀ ਬਖਸ਼ਿਸ਼, ਸਤਿਗੁਰ ਦੀ ਮਿਹਰ। ਤੇ ਗੁਰੂ ਪਿਆਰਿਓ, ਅਸੀਂ ਜਦੋਂ ਗੁਰੂ ਘਰ ਆਉਂਦੇ ਹਾਂ, ਗੁਰੂ ਨੂੰ ਨਤਮਸਤਕ ਹੁੰਦੇ ਹਾਂ, ਗੁਰੂ ਦੀ ਬਾਣੀ ਪੜ੍ਹਦੇ ਹਾਂ, ਗੁਰੂ ਸਾਡਾ ਜੀਵਨ ਸਵਾਰਦੇ ਨੇ। ਗੁਰੂ ਸਾਨੂੰ ਵਹਿਮਾਂ ਭਰਮਾਂ ਪਖੰਡਾਂ ਦੇ ਵਿੱਚੋਂ ਕੱਢਦੇ ਨੇ। ਕੱਲ੍ਹ ਵੀ ਮੈਂ ਬੇਨਤੀ ਕੀਤੀ ਸੀ, ਪਰਸੋਂ, ਕੱਲ੍ਹ ਤਾਂ ਚਲੋ ਆਪਾਂ ਨਹੀਂ ਹਾਜ਼ਰੀ ਭਰ ਸਕੇ, ਪਰਸੋਂ ਵੀ ਮੈਂ ਬੇਨਤੀ ਕੀਤੀ ਸੀ ਕਿ ਜਿਹੜਾ ਗੁਰੂ ਹੁੰਦਾ ਹੈ, ਗੁਰੂ ਅਗਿਆਨਤਾ ਦੇ ਵਿੱਚੋਂ ਕੱਢ ਕੇ ਪ੍ਰਕਾਸ਼ ਵੱਲ ਲੈ ਕੇ ਜਾਂਦਾ ਹੈ, ਹਨੇਰੇ ਦੇ ਵਿੱਚੋਂ ਕੱਢ ਕੇ ਚਾਨਣ ਵੱਲ ਲੈ ਕੇ ਜਾਂਦਾ ਹੈ, ਉਹਨੂੰ ਗੁਰੂ ਆਖਿਆ ਜਾਂਦਾ। ਤੇ ਗੁਰੂ ਪਿਆਰਿਓ, ਸਾਡੇ ਸਤਿਗੁਰਾਂ ਨੇ ਸਾਨੂੰ ਅਗਿਆਨਤਾ ਦੇ ਵਿੱਚੋਂ ਕੱਢ ਕੇ ਪ੍ਰਕਾਸ਼ ਦੇ ਵਿੱਚ ਲਿਆਂਦਾ ਹੈ। ਨਹੀਂ ਤਾਂ ਦੁਨੀਆ 'ਤੇ ਅਜਿਹੇ ਵੀ ਗੁਰੂ ਨੇ ਜਿਹੜੇ ਇਹ ਚਾਹੁੰਦੇ ਨੇ ਕਿ ਜਿਹੜੇ ਸਾਡੇ ਭਗਤ ਨੇ, ਚੇਲੇ ਨੇ, ਉਹ ਅਗਿਆਨਤਾ ਵਿੱਚ ਹੀ ਫਸੇ ਰਹਿਣ, ਉਹ ਅਗਿਆਨੀ ਹੀ ਬਣੇ ਰਹਿਣ, ਸੋ ਉਹ ਅੰਧ ਭਗਤ ਹੀ ਬਣ ਕੇ ਰਹਿਣ ਤਾਂ ਜੋ ਸਾਡਾ ਗੁਜ਼ਾਰਾ ਚੱਲ ਸਕੇ। ਐਸੇ ਵੀ ਗੁਰੂ ਨੇ। ਸੋ ਗੁਰੂ ਪਿਆਰਿਓ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਡੇ ਸਤਿਗੁਰ ਸਾਨੂੰ ਸਮਝ ਬਖਸ਼ਦੇ ਨੇ, ਸੋਝੀ ਬਖਸ਼ਦੇ ਨੇ, ਨਹੀਂ ਭਾਈ ਤੂੰ ਇਹ ਸੰਸਾਰ 'ਤੇ ਆਇਆ, ਮਨੁੱਖ ਬਣ ਕੇ ਆਇਆ ਤੇ ਮਨੁੱਖ ਬਣ ਕੇ ਆਪਣਾ ਜੀਵਨ ਬਤੀਤ ਕਰਕੇ ਜਾ। ਜੇ ਇਨਸਾਨ ਹੈ, ਤੇਰੇ ਅੰਦਰ ਇਨਸਾਨੀਅਤ ਹੋਣੀ ਜ਼ਰੂਰੀ ਹੈ, ਕਿਉਂਕਿ ਦੁਨੀਆ 'ਤੇ ਸਭ ਤੋਂ ਵੱਡਾ ਧਰਮ ਜੇ ਕੋਈ ਹੈ ਉਹ ਹੈ ਇਨਸਾਨੀਅਤ। ਇਨਸਾਨ ਦਾ ਮੁੱਢਲਾ ਫਰਜ਼ ਇਨਸਾਨ ਬਣਨਾ ਹੈ। ਤੇ ਗੁਰੂ ਪਿਆਰਿਓ, ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਸਾਰਿਆਂ ਧਰਮਾਂ ਤੋਂ ਜੇ ਸ੍ਰੇਸ਼ਟ ਉੱਤਮ ਧਰਮ ਹੈ ਤਾਂ ਉਹ ਹੈ ਨਿਰਮਲ ਕਰਮ ਕਰਨੇ, ਰੱਬ ਦਾ ਨਾਮ ਜਪਣਾ, ਚੰਗੇ ਗੁਣਾਂ ਦਾ ਧਾਰਨੀ ਹੋਣਾ। ਸੋ ਸਤਿਗੁਰੂ ਜੀ ਸਾਡੇ ਤੇ ਬਖਸ਼ਿਸ਼ ਕਰਦੇ ਨੇ, ਕਿਰਪਾ ਕਰਦੇ ਨੇ।